ਮਾਨਯੋਗ ਐਸਐਸਪੀ ਸਾਹਿਬ ਸ੍ਰੀ ਸੰਦੀਪ ਮਲਕ ਜੀ ਆਈਪੀਐਸ, ਉਹਨਾਂ ਦੀਆਂ ਹਦਾਇਤਾਂ ਤੇ ਜੋ ਵੀ ਸਾਨੂੰ ਮਿਲਦੀਆਂ ਨੇ ਗਾਹੇ ਬਗਾਹੇ, ਉਹਨਾਂ ਦੇ ਅਕੋਰਡਿੰਗ ਅਸੀਂ ਪਲੈਨ ਤੇ ਕਰ ਕਰਦੇ ਹਾਂ। ਸਾਡੇ ਇਲਾਕੇ ਵਿੱਚ ਪਿੱਛੇ ਕਾਫੀ ਸ਼ਿਕਾਇਤਾਂ ਮਿਲ ਰਹੀਆਂ ਸੀ ਵੀ ਇੱਕ ਗੈਂਗ ਨਵਾਂ ਤਿਆਰ ਹੋਇਆ ਹੈ, ਜਿਹੜਾ ਆਮ ਜਨਤਾ ਨੂੰ ਨੁਕਸਾਨ ਪਹੁੰਚਾ ਰਿਹਾ, ਗੁੰਡਾਗਰਦੀ ਕਰ ਰਿਹਾ, ਚੈਲੰਜ ਦੇ ਕੇ ਬੁਲਾਉਂਦਾ ਹੈ ਔਰ ਇਹਨੂੰ ਅਗਰ ਨੱਥ ਨਾ ਪਾਈ ਗਈ ਤਾਂ ਬਹੁਤ ਜ਼ਿਆਦਾ। ਫਿਰ ਉਸੇ ਹਦਾਇਤ ਨੂੰ ਔਰ ਹੋਰ ਆਸੇ-ਪਾਸੇ ਦੇ ਲੋਕਾਂ ਦੀਆਂ ਸ਼ਿਕਾਇਤਾਂ ਵੀ ਆਈਆਂ ਤਾਂ ਉਹਨਾਂ ਦੇ ਕਰਕੇ ਅਸੀਂ ਇਹਨਾਂ ਨੂੰ ਨੈਬ ਕੀਤਾ ਔਰ ਇਹ ਇੱਕ ਵੱਡੀ ਯੋਜਨਾ ਜਿਹੜੀ ਕਰਦੇ ਸੀ ਲੁੱਟ ਦੀ ਤਿਆਰੀ, ਉਹਦੀ ਤਿਆਰੀ ਕਰਦੇ ਹੀ ਅਰੈਸਟ ਕੀਤੇ।
ਤੇ ਕੋਈ ਨਹੀਂ ਆਇਆ ਇੱਥੇ, ਲਾਰੇ ਲਾਏ ਇਹ ਫੁੱਟ ਤੇ ਕੋਈ ਨਹੀਂ ਹੁੰਦਾ, ਟਾਈਮ ਨਾ ਪਾਇਆ ਕਰੋ। ਆਹ ਦੇਖ ਬਈ, ਆਹ ਖੜੇ ਆ, ਆਹ ਖੜੇ ਆ, ਠੀਕ ਆ। ਤੇ ਕਿਸੇ ਦੀ ਗਾਂਡ 'ਚ ਦਾਵਾ ਤਾਂ ਆ ਜਾਓ। ਆਹ ਖੜੇ ਆ, ਸਾਡੀਆਂ ਗੱਡੀਆਂ ਆਹ ਖੜੀਆਂ, ਠੀਕ ਆ। ਕਿਸੇ ਦੀ ਗਾਂਡ 'ਚ ਦਾਵਾ ਤਾਂ ਆ ਜਾਓ। ਆਹ ਦੇਖ ਲਓ ਬਈ, ਇੱਥੇ ਖੜੇ ਆ ਅਸੀਂ, ਠੀਕ ਆ। ਆਹ ਆਹ ਲੋਕੇਸ਼ਨ ਤੇ ਖੜੇ ਆ। ਗਾਂਡ 'ਚ ਦਾਵਾ ਕਿਸੇ ਦੀ ਵੀ ਸਾਨੂੰ ਆ ਜਾਣ ਦੇ।
ਆਹ ਮਾਮਲਾ ਇਹ ਹੈ ਜੀ, ਸਾਡੇ ਸਬ ਡਿਵੀਜ਼ਨ ਤਪਾ ਵਿੱਚ ਥਾਣਾ ਰੂੜੇ ਕਲਾਂ ਪੈਂਦਾ। ਇਸ ਇਲਾਕੇ ਦੇ ਵਿੱਚ ਨਾਲ ਥੋੜ੍ਹਾ ਐਡਜੋਇਨਿੰਗ ਇਲਾਕਾ ਬਠਿੰਡੇ ਦਾ ਵੀ ਪੈਂਦਾ। ਇਹ ਜਿਹੜੇ ਬੰਦੇ ਅਸੀਂ ਫੜੇ ਨੇ, ਇਹ ਕੁਛ ਪੱਖੋ ਕਲਾਂ ਦੇ, ਕੁਛ ਆਸੇ-ਪਾਸੇ ਦੇ ਨੇ। ਇਹਨਾਂ ਨੇ ਰਲ ਕੇ ਇੱਕ ਗੈਂਗ ਬਣਾਇਆ ਅਤੇ ਗੈਂਗ ਬਣਾ ਕੇ ਗੁੰਡਾਗਰਦੀ ਕਰਦੇ ਆ। ਆਹ ਜਿਹੜੇ ਹਥਿਆਰ ਤੁਸੀਂ ਦੇਖ ਰਹੇ ਹੋ, ਇੱਕ ਆਹ ਚੀਜ਼ ਦੇਖੋ ਕਿੰਨੀ ਖਤਰਨਾਕ ਹੈ। ਇਹ ਇਹਨਾਂ ਨੇ ਕੈਰੀ ਕੀਤੀ ਹੋਈ ਹੈ ਔਰ ਉਹ ਕਲਿੱਪ ਜਿਹੜੀ ਹੁਣੇ ਤੁਸੀਂ ਦੇਖੀ ਹੈ, ਉਸ ਕਲਿੱਪ ਵਿੱਚ ਇਹ ਸਾਰੇ ਹਥਿਆਰ ਇਹ ਲਹਿਰਾ ਰਹੇ ਆ ਔਰ ਚੈਲੰਜ ਕਰ ਰਹੇ ਆ ਵੀ ਕੋਈ ਵੀ ਸਾਨੂੰ ਟਾਈਮ ਪਾ ਲਵੇ ਔਰ ਕੰਮ ਇਹਨਾਂ ਦਾ ਲੁੱਟਾਂ ਖੋਹਾਂ ਕਰਨਾ ਹੈ, ਵੇਲੇ ਕੁਵੇਲੇ ਬੰਦਿਆਂ ਨੂੰ ਘੇਰ ਕੇ ਸੱਟਾਂ ਮਾਰਨੀਆਂ। ਇਹ ਨਵੇਂ ਬਦਮਾਸ਼ ਉੱਠੇ ਆ। ਇਹਨਾਂ ਨੂੰ ਸਾਡੇ ਇੰਸਪੈਕਟਰ ਸਾਹਿਬ ਸਰਦਾਰ ਜਗਜੀਤ ਸਿੰਘ ਤੇ ਇਹਨਾਂ ਥਾਣੇ ਦੀ ਟੀਮ ਨੇ ਰਲ ਕੇ ਇਹਨਾਂ ਨੂੰ ਕਾਬੂ ਕੀਤਾ। ਇਹ ਡਕੈਤੀ ਮਾਰਨ ਦੀ ਯੋਜਨਾ ਬਣਾ ਰਹੇ ਸੀ ਕਿਸੇ ਵੱਡੇ ਪੈਟਰੋਲ ਪੰਪ ਤੇ ਜਾਂ ਕਿਸੇ ਕੋਠੀ, ਚੰਗੇ ਘਰ ਵਿੱਚ। ਪਿਸਤੌਲ ਇਹਨਾਂ ਦੇ ਕੋਲੋਂ ਇੱਕ ਬਰਾਮਦ ਹੋਇਆ ਹੈ, ਕਿਰਪਾਨ ਹੈ, ਰਾੜਾ ਹੈ, ਬੇਸਬਾਲ ਵਗੈਰਾ, ਰੌਂਦ ਵੀ ਹੈ। ਇਹ ਆਪਣੀ ਪੂਰੀ ਤਿਆਰੀ 'ਚ ਸੀਗੇ। ਅਗਰ ਟਾਈਮ ਤੇ ਪੁਲਿਸ ਕਾਰਵਾਈ ਨਾ ਕਰਦੀ ਤਾਂ ਸ਼ਾਇਦ ਇਹ ਕੋਈ ਵੱਡੀ ਵਾਰਦਾਤ ਕਰ ਸਕਦੇ ਸੀ। ਇਸ ਲਈ ਇਹਨਾਂ ਨੂੰ ਨੱਥ ਪਾਉਣੀ ਜ਼ਰੂਰੀ ਹੈ, ਕਿਉਂਕਿ ਇਹਨਾਂ ਨੂੰ ਵੇਖੋ ਵੇਖੀ ਹੋਰ ਬੱਚੇ ਵੀ ਗੁੰਮਰਾਹ ਹੋ ਰਹੇ ਆ। ਇਹ ਵੈਲਪੁਣਾ ਜਿਹੜਾ ਕਰਦੇ, ਉਹ ਵੈਲਪੁਣਾ ਅਸੀਂ ਆਪਣੇ ਇੱਥੇ ਚੱਲਣ ਨਹੀਂ ਦੇਣਾ।
ਕਿਹੜੇ ਡਿਸਟ੍ਰਿਕਟ ਨਾਲ ਸੰਬੰਧ ਰੱਖਦੇ ਜੀ?
ਇਹ ਕੁਛ ਤਾਂ ਆਪਣੇ ਪੱਖੋ ਕਲਾਂ ਦੇ ਨੇ, ਬਾਕੀ ਬਠਿੰਡੇ ਦੇ ਨਾਲ ਜੋ।
ਪਹਿਲਾਂ ਵੀ ਕੋਈ ਕੇਸ ਦਰਜ ਹੈ ਜੀ?
ਹਾਂ, ਇਹਨਾਂ ਦੇ ਹੈਗੇ ਦੋ ਕੇਸ ਪਹਿਲਾਂ ਦਰਜ ਹੈ।
ਟੋਟਲ ਕਿੰਨੇ ਜਣੇ ਸਰ ਇਹ?
ਇਹ ਟੋਟਲ ਪੰਜ ਜਣੇ ਆ ਜੀ, ਪੰਜੇ ਹੀ ਅਸੀਂ ਕਾਬੂ ਕਰ ਲਏ ਜੀ।
ਇੱਕ ਮੋਟਰਸਾਈਕਲ, ਇੱਕ ਪਿਸਤੌਲ, ਇੱਕ ਕਿਰਪਾਨ, ਦੋ ਰਾੜਾਂ, ਇੱਕ ਬੇਸਬਾਲ, ਇੱਕ ਆਹ ਗਰਾਰੀ ਵਾਲੀ ਜਿਹੜੀ ਚੀਜ਼ ਹੈ, ਇਹ ਤੁਹਾਡੇ ਸਾਹਮਣੇ ਹੀ ਹੈ।
ਸਰ, ਹੁਣ ਕੀ ਕਰ ਹਾਂਜੀ।
ਇਹ ਇਹਨਾਂ ਦੇ ਕੋਲੋਂ ਬਰਾਮਦ ਹੋਈ ਹੈ।
ਸਰ, ਤੁਹਾਨੂੰ ਫਿਰ ਕਿਵੇਂ ਸੂਚਨਾ ਮਿਲੀ ਹੈ?
ਨਹੀਂ, ਇਹ ਸੀਕਰਟ ਹੁੰਦਾ, ਇਹ ਨਹੀਂ ਦੱਸਿਆ ਜਾਂਦਾ ਹੁੰਦਾ।
ਹੁਣ ਸਰ, ਕੀ ਕਾਰਵਾਈ ਹੈ?
ਇਹਨਾਂ ਨੂੰ ਗ੍ਰਿਫਤਾਰ ਕਰ ਲਿਆ, ਅਰੈਸਟ ਪੈ ਗਈ ਆ। ਇਹਨਾਂ ਦਾ ਪੇਸ਼ ਕਰਕੇ ਅਦਾਲਤ ਚੋਂ ਰਿਮਾਂਡ ਲਵਾਂਗੇ ਔਰ ਰਿਮਾਂਡ ਦੇ ਦੌਰਾਨ ਇਹਨਾਂ ਦੇ ਹੋਰ ਜਿੱਥੇ ਜਿੱਥੇ ਕੋਈ ਖੋਹ ਕੀਤੀ ਹੋਊਗੀ ਜਾਂ ਕਿਸੇ ਨੂੰ ਧਮਕਾਇਆ ਹੋਏਗਾ, ਉਹਨਾਂ ਦੇ ਵਿੱਚ ਇਹਨਾਂ ਦੀ ਦੁਬਾਰਾ ਉਸ ਮੁਕੱਦਮਿਆਂ 'ਚ ਇਹਨਾਂ ਦੀ ਅਰੈਸਟ ਪਏਗੀ ਔਰ ਲੰਬਾ ਇਹਨਾਂ ਨੂੰ ਬੰਦ ਕਰਾਂਗੇ।
ਸਾਰੀ ਬਾਲਗ ਹੈ ਕਿ ਨਾਬਾਲਗ ਵੀ ਹੈ ਕੋਈ?
ਇਹ ਬਾਲਗ ਨੇ ਸਾਰੇ। ਜੋ ਸਾਨੂੰ ਡੀਜੀਪੀ ਸਾਹਿਬ ਦੀਆਂ, ਮਾਨਯੋਗ ਸੀਐਮ ਸਾਹਿਬ ਦੀਆਂ, ਸਾਡੇ ਐਸਐਸਪੀ ਸਾਹਿਬ, ਡੀਆਈ ਸਾਹਿਬ ਦੀਆਂ ਜੋ ਹਦਾਇਤਾਂ ਆਉਂਦੀਆਂ, ਜਿਸ ਤਰ੍ਹਾਂ ਦੇ ਲੋਕ ਇਹ ਗੁੰਡਾਗਰਦੀ ਕਰਦੇ ਆ, ਇਹ ਕਿਸੇ ਕੀਮਤ ਤੇ ਅਸੀਂ ਇਹਨਾਂ ਨਾਲ ਕੋਈ ਨਰਮੀ ਨਹੀਂ ਰੱਖਾਂਗੇ। ਹਰ ਕੀਮਤ ਤੇ ਇਹਨਾਂ ਨੂੰ ਫੜ ਕੇ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਉਹ ਕਰਾਂਗੇ। ਤੁਹਾਨੂੰ ਪਤਾ ਹੀ ਹੈ ਪਿਛਲੇ ਦਿਨੀ ਜੋ ਇੱਥੇ ਹੋ ਰਿਹਾ, ਇਹਨਾਂ ਨੂੰ ਨੱਥ ਪਾਉਣੀ ਬਹੁਤ ਜ਼ਰੂਰੀ ਹੈ। ਇਹਨਾਂ ਨੂੰ ਦੇਖੋ ਦੇਖੀ ਛੋਟੇ ਬੱਚੇ ਵੀ ਖਰਾਬ ਹੁੰਦੇ।
ਸਰ, ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਮੈਸੇਜ ਇਹੀ ਦੇਣਾ ਵੀ ਮਾਂ-ਬਾਪ ਆਪਣੇ ਬੱਚਿਆਂ ਦਾ ਧਿਆਨ ਰੱਖਣ ਵੀ ਇਹ ਇਦਾਂ ਦੇ ਵੈਲੀਪੁਣਾ ਕਰਕੇ ਆਪਦਾ ਤਾਂ ਨੁਕਸਾਨ ਕਰਦੇ ਹੀ ਹੈ, ਪਰਿਵਾਰ ਨੂੰ ਵੀ ਉਹਦਾ ਨੁਕਸਾਨ ਵੀ ਕਰਦੇ, ਉਹਨਾਂ ਨੂੰ ਬਦਨਾਮੀ ਦੇ ਰਾਹ ਤੇ ਵੀ ਤੋਰਦੇ ਆ, ਪਰ ਇਹ ਕੋਈ ਚੰਗਾ ਨਾਮਨਾ ਨਹੀਂ ਖੱਟਦੇ। ਇਹਨਾਂ ਨੂੰ ਸ਼ਾਇਦ ਇਹ ਲੱਗਦਾ ਵੀ ਇਹਦੇ ਵਿੱਚ ਬਹੁਤ ਚੰਗਾ ਕੰਮ ਹੈ ਔਰ ਇਹਨਾਂ ਨੂੰ ਸਰਕਾਰ ਦੇ ਨਾਲ ਜਿੱਦਾਂ ਹੁੰਦਾ ਵੀ ਲਾਅ ਐਂਡ ਆਰਡਰ the problem ਬਣਾਉਂਦੇ ਨੇ, ਤੇ ਇਹਨਾਂ ਨੂੰ ਨੱਥ ਪਾਉਣੀ ਬਹੁਤ ਜ਼ਰੂਰੀ ਹੈ। ਇਸ ਕਰਕੇ ਇੱਦਾਂ ਦਾ ਬੰਦਾ ਕੋਈ ਵੀ ਨਹੀਂ ਬਖਸ਼ਿਆ ਜਾਏਗਾ। ਸੋਸ਼ਲ ਮੀਡੀਆ ਦਾ ਜਿਹੜਾ ਮਿਸਯੂਜ਼ ਹੋ ਰਿਹਾ ਉਹ ਇਹ ਆ, ਇਹ ਲੋਕ
ਮਤਲਬ ਇਹਨਾਂ ਨੇ ਵੀਡੀਓ ਬਣਾ ਕੇ ਵਾਇਰਲ ਕਰ
ਮਤਲਬ ਆਪਣੇ ਆਪ ਨੂੰ ਵੈਲੀ ਬਣਦੇ ਆ, ਗੰਡਾਸੇ ਫੜ ਫੜ ਕੇ ਵੀ ਲੋਕਾਂ ਨੂੰ ਦਿਖਾਉਣ ਨੂੰ ਵੀ ਅਸੀਂ ਬਹੁਤ ਵੱਡੇ ਸੂਰਮੇ ਆ।
ਚਲਾਇਓ।
ਬਥੇਰਾ ਠਾਣੋ ਠਾਣੀ ਹੋਏ ਅੰਗਿਆਰ ਨੀ, ਸ਼ੋਰ ਨੀ ਵੇਖੇ ਹਥਿਆਰ ਨੀ, ਸਦਾ ਦੀ ਹੁੰਦੀ ਗੱਲ ਖਾਸ ਨੀ।